ਤੁਹਾਡੇ ਇਲਾਕੇ 'ਚ ਤੇ ਹੈਲੀਕਾਪਟਰ ਦੇਤਾ, ਤੁਸੀਂ ਫਿਰ ਵੀ ਕਹੀ ਜਾਂਦੇ ਹੋ। ਸੀਐਮ ਸਾਹਿਬ ਭਗਵੰਤ ਸਿੰਘ ਮਾਨ ਉਹ ਕਹਿੰਦੇ ਇਹ ਇਲਾਕੇ 'ਚ ਹੈਲੀਕਾਪਟਰ ਘੁੰਮੂਗਾ ਤੇ ਹੈਲੀਕਾਪਟਰ ਦੀਆਂ ਚਾਬੀਆਂ ਦੇ ਗਏ, ਕਹਿੰਦੇ ਕਿ ਰੱਖ ਲਓ ਤੁਸੀਂ, ਤੇ ਤੁਸੀਂ ਫਿਰ ਵੀ ਕਹੀ ਜਾਂਦੇ ਹੋ ਮੁੱਖ ਮੰਤਰੀ ਸਾਹਿਬ।
ਬਾਬਾ ਜੀ, ਹੈਲੀਕਾਪਟਰ ਨੂੰ ਚੱਟਣਾ, ਸਾਡੇ ਤੇ ਜਾਨਵਰ ਐਡੇ ਸਿਆਣੇ ਹੋ ਗਏ, ਉਹਦੀ ਹਲ ਸ਼ਕਲ ਨਹੀਂ ਉਹਦੀ ਹੈਲੀਕਾਪਟਰ ਦੀ ਵੇਖਣ ਤੇ ਸਾਡੇ ਤੇ ਜਾਨਵਰਾਂ ਨੂੰ ਸੋਝੀ ਆ ਗਈ ਆ। ਉਹਦੇ ਜਦੋਂ ਪੀਲਾ ਰੰਗ ਵੇਂਹਦੇ ਨੇ, ਉਹ ਕਹਿੰਦੇ ਇਹ ਤੇ ਪਾਗਲਾਂ ਦਾ ਰੰਗ ਆ। ਉਹਨੇ ਸਾਡੇ ਆਪਾਂ ਦੇ ਚੱਟਣਾ ਜਹਾਜ਼ ਨੂੰ।
ਫਾਇਦਾ ਦਿੱਤਾ ਉਹਨੇ ਜਹਾਜ਼ ਨੇ ਕੋਈ?
ਸਿਰ ਤੇ ਸਵਾਹ ਦਿੱਤਾ। ਇਦਾਂ ਤੇ ਘਰ ਦੇ ਵਿੱਚ ਜਾਨਵਰ ਰੱਖਿਆ, ਉਹ ਗਵਾਚ ਜੇ ਨਾ ਤੇ ਉਹਦਾ ਫਿਕਰ ਰਹਿੰਦਾ। ਇਹ ਤੁਹਾਡੀ ਕੁੱਤਿਆਂ ਨਾਲੋਂ ਮਾੜੀ ਇਹਨਾਂ ਨੇ ਹਾਲਤ ਕਰਤੀ, ਉੱਤੋਂ ਸੁੱਟਣ ਦੇ ਨੇ। ਆਪਾਂ ਬੰਦੇ ਆ, ਮਨੁੱਖ ਆ, ਉਹ ਇਦਾਂ ਸੁੱਟਣ ਦੇ ਨੇ, ਸੁੱਟ ਕੇ ਥੱਲੇ ਸੁੱਟ ਦਿੰਦੇ ਨੇ। ਕਈਆਂ ਨੂੰ ਰਾਹਤ, ਅਸਲੀ ਅਸਲੀ ਜਿਹੜੇ ਸੇਵਾ ਕਰਨ ਵਾਲੇ ਸਿੰਘ ਨੇ, ਵੇਖੋ।
ਸਲਾਮ ਹੈ, ਮੈਂ ਇਹੋ ਚੀਜ਼ ਵਿਖਾਉਣੀ ਚਾਹੁੰਦਾ, ਉੱਪਰ ਲੈ ਕੇ ਥੱਲੇ ਭਿੱਜੇ ਹੋਏ।
ਜੇ ਤੁਸੀਂ ਇਹ ਵੇਖੋ, ਇਹ ਪੂਰੇ ਇੰਦਰ ਦੇਵਤਾ ਨੇ ਇਹਨਾਂ ਤੇ ਪੂਰਾ ਇਹਨਾਂ ਨੂੰ ਗਲੱਸ਼ ਕੀਤਾ। ਇੱਥੇ ਵੇਖੋ, ਉਹ ਲੁਧਿਆਣੇ ਵਾਲੀ ਸੰਗਤ ਨਾਨਕਸਰ ਤੋਂ ਆਈ। ਸਾਡਾ ਇਹਨਾਂ ਨਾਲ ਕੋਈ ਰਿਸ਼ਤਾ ਤੇ ਨਹੀਂ, ਸਿਰਫ ਇੱਕ ਇਨਸਾਨੀਅਤ ਤੌਰ ਤੇ ਆਏ। ਹਾਲਾਂਕਿ।